ਹਾਂਜੀ, ਜਿਹੜੀ ਇਸ ਸਮੇਂ ਦੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਉਹ ਹੈਗੀ ਹੈਗੀ ਕਿੰਨੂ ਦੇ ਵਿੱਚ ਫਲ ਝੜਨ ਦੀ ਜਾਂ ਨਿੰਬੂ ਜਾਤੀ ਦੇ ਬੂਟਿਆਂ ਦੇ ਉੱਪਰ ਜਿਹੜਾ ਫਲ ਝੜ ਰਿਹਾ ਹੈਗਾ। ਇਸ ਵੀਡੀਓ ਦੇ ਵਿੱਚ ਜਿਹੜੀ ਗੱਲ ਕਰਾਂਗੇ ਕਿ ਕੀ ਕਾਰਨ ਹੈਗੇ ਕਿ ਫਲ ਝੜ ਰਿਹਾ ਹੈਗਾ ਤੇ ਕੀ ਕੀ ਆਪਾਂ ਇਹਦੇ ਹੱਲ ਕਰ ਸਕਦੇ ਹਾਂਗੇ, ਇਹਨਾਂ ਚੀਜ਼ਾਂ ਬਾਰੇ ਸੰਖੇਪ ਦੇ ਵਿੱਚ ਗੱਲ ਕਰਾਂਗੇ ਜੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤੇ ਜੇਕਰ ਸਾਡੀ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿੰਨੂ ਜਾਤੀ ਦੇ ਵਿੱਚ ਜਿਹੜਾ ਇਸ ਸਮੇਂ ਫਲ ਜਿਹੜਾ ਮੀਡੀਅਮ ਸਾਈਜ਼ ਦਾ ਬਣ ਚੁੱਕਿਆ ਹੈਗਾ, ਥੋੜ੍ਹਾ ਸਾਈਜ਼ ਉਹਨੇ ਹੋਰ ਲੈਣਾ ਹੈਗਾ, ਉਦੋਂ ਬਾਅਦ ਕਲਰ ਚੇਂਜ ਹੋਣ ਲੱਗ ਜਾਣਾ ਹੈਗਾ। ਤੇ ਉਹ ਫਲ ਝੜ ਕਿਉਂ ਰਿਹਾ ਹੈਗਾ? ਜਿਹੜੇ ਤਿੰਨ ਮੁੱਖ ਕਾਰਨ ਆ ਜੀ ਉਹਦੇ। ਪਹਿਲਾ ਕਾਰਨ ਹੈਗਾ ਗਾ ਮੱਖੀ ਦਾ ਡੰਗਿਆ ਹੋਇਆ ਫਲ ਝੜ ਰਿਹਾ ਹੈਗਾ। ਦੂਜਾ ਕਾਰਨ ਹੈਗਾ ਜੀ ਜ਼ਿਆਦਾ ਪਾਣੀ ਜਿਹੜੇ ਬੂਟਿਆਂ ਨੂੰ ਲੱਗ ਰਿਹਾ ਉਹਨਾਂ ਦਾ ਫਲ ਝੜ ਰਿਹਾ ਹੈਗਾ। ਤੀਜਾ ਕਾਰਨ ਜਿਹੜਾ ਹੈਗਾ ਗਾ, ਇੱਕ ਤਾਂ ਬੂਟੇ ਦੀ ਖੁਰਾਕ ਨਹੀਂ ਪੂਰੀ ਦਿੱਤੀ ਹੋਈ ਹੁੰਦੀ ਆਪਣੀ, ਤੇ ਇੱਕ ਇਹਦੇ 'ਚ ਮੁੱਖ ਕਾਰਨ ਇਹ ਰਹਿ ਜਾਂਦਾ ਗਾ ਕਿ ਜਿਹੜਾ ਫਲ ਲੋੜ ਤੋਂ ਜ਼ਿਆਦਾ ਬੂਟੇ ਦੇ ਉੱਪਰ ਹੁੰਦਾ ਗਾ, ਆਪਾਂ ਥਿਨਿੰਗ ਨਹੀਂ ਕੀਤੀ ਹੁੰਦੀ, ਉਹਦੇ ਕਰਕੇ ਫਲ ਝੜਦਾ ਗਾ। ਇਹ ਚ ਤਿੰਨ ਚਾਰ ਕਾਰਨਾਂ ਕਰਕੇ ਜਿਹੜਾ ਫਲ ਝੜਦਾ ਗਾ ਜੀ। ਤੇ ਸਭ ਤੋਂ ਪਹਿਲਾਂ ਜਿਹੜਾ ਕਾਰਨ ਦੀ ਆਪਾਂ ਗੱਲ ਕਰ ਲਈਏ ਕਿ ਜਿਹੜਾ ਮੱਖੀ ਦੇ ਡੰਗੇ ਫਲ ਝੜਦੇ ਨੇਗੇ, ਉਹਦੀ ਨਿਸ਼ਾਨੀ ਕੀ ਹੈਗੀ? ਜਿਹੜੇ ਮੱਖੀ ਦੇ ਡੰਗੇ ਹੋਏ ਫਲ ਝੜਦੇ ਨੇ, ਉਹਦੀ ਨਿਸ਼ਾਨੀ ਇਹ ਹੈ ਕਿ ਫਲ ਦੇ ਇੱਕ ਪਾਸੇ ਜਿਹੜਾ ਛੋਟਾ ਜਿਹਾ ਦਾਗ ਹੋਊਗਾ, ਵਿੱਚ ਉਹਦੇ ਛੋਟਾ ਜਿਹਾ ਸੁਰਾਖ ਹੋਊਗਾ, ਕਾਲੇ ਰੰਗ ਦਾ ਪੀਲੇ ਰੰਗ ਦਾ ਦਾਗ ਹੋਊਗਾ ਤੇ ਬਾਕੀ ਫਲ ਜਿਹੜਾ ਹਰੇ ਰੰਗ ਦਾ ਹੋਊਗਾ, ਤੇ ਉਹ ਡਿੱਗ ਕੇ ਹੌਲੀ ਹੌਲੀ ਪੀਲਾ ਪੈਣਾ ਸ਼ੁਰੂ ਹੋ ਜਾਂਦਾ। ਇਹ ਮੱਖੀ ਦੇ ਡੰਗੇ ਫਲਾਂ ਦਾ ਜਿਹੜਾ ਨਿਸ਼ਾਨੀ ਹੁੰਦੀ ਹੈ, ਤੇ ਇਹ ਡਿੱਗਦੇ ਆ ਜਦੋਂ, ਤੇ ਉਹਦੇ ਆਪਾਂ ਇਹ ਚੀਜ਼ ਦੇਖ ਕੇ ਆਪਾਂ ਇਹਨੂੰ ਪਛਾਣ ਸਕਦੇ ਹਾਂ ਵੀ ਇਹ ਮੱਖੀ ਦਾ ਡੰਗਿਆ ਫਲ ਹੈਗਾ ਗਾ। ਉਹਦਾ ਹੱਲ ਕੀ ਹੈ ਜੀ? ਉਹਦਾ ਹੱਲ ਜਿਹੜਾ ਇਸ ਵਕਤ ਆਪਾਂ ਉਹਦਾ ਕੋਈ ਹੱਲ ਨਹੀਂ ਕਰ ਸਕਦੇ ਗੇ। ਅੱਜ ਤੋਂ ਲਗਭਗ ਦੋ ਢਾਈ ਮਹੀਨੇ ਪਹਿਲਾਂ ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਆਪਾਂ ਫਰੂਟ ਫਲਾਈ ਟਰੈਪ ਲਾਉਣੇ ਹੁੰਦੇ ਆ ਜੀ ਕਿੰਨੂ ਦੇ ਵਿੱਚ। ਉਹ ਫਰੂਟ ਫਲਾਈ ਟਰੈਪ ਲਾਉਣ ਦੇ ਨਾਲ ਜਿਹੜੀ ਮੱਖੀ ਹੈਗੀ ਉਹ ਉਹਨਾਂ ਦੇ ਵਿੱਚ ਪਕੜ ਹੁੰਦੀ ਹੈ ਉਹਦੀ, ਜਿਹੜੇ ਮੇਲ ਉਹਦੇ ਵਿੱਚ ਪਕੜੇ ਜਾਂਦੇ ਆ, ਫੀਮੇਲਸ ਮੇਟਿੰਗ ਨਾ ਕਰਨ ਕਰਕੇ ਜਿਹੜੀਆਂ ਅੰਡੇ ਨਹੀਂ ਦਿੰਦੀਆਂ ਤੇ ਉਹ ਜਿਹੜਾ ਫਰੂਟ ਦੇ ਵਿੱਚ ਡੰਗ ਨਹੀਂ ਮਾਰਦੀਆਂ ਗੀਆਂ। ਇਸੇ ਕਾਰਨ ਕਰਕੇ ਆਪਾਂ ਫਲ ਨੂੰ ਬਚਾ ਸਕਦੇ ਹਾਂ ਜੀ। ਦੂਸਰਾ ਜਿਹੜਾ ਕਾਰਨ ਆਪਾਂ ਗੱਲ ਕੀਤੀ ਹੈਗੀ ਜਿਹੜਾ ਜ਼ਿਆਦਾ ਪਾਣੀ ਦਾ, ਬਰਸਾਤਾਂ ਦੇ ਵਿੱਚ ਬੂਟੇ ਦੇ ਨੇੜੇ ਜੇਕਰ ਜਗ੍ਹਾ ਨੀਵੀਂ ਹੈਗੀ, ਪਾਣੀ ਖੜ੍ਹਦਾ ਗਾ, ਤਾਂ ਜਿਹੜਾ ਉਹ ਪਾਣੀ ਖੜ੍ਹਨ ਦੇ ਨਾਲ ਫਲ ਝੜਨ ਦੀ ਸਮੱਸਿਆ ਆਉਂਦੀ ਹੈਗੀ, ਜਾਂ ਆਪਾਂ ਜ਼ਿਆਦਾ ਪਾਣੀ ਲਾਉਣੇ ਰਹਿੰਦੇ ਹੈਗੇ ਉਦੋਂ ਵੀ ਜਿਹੜਾ ਫਲ ਝੜਨ ਦੀ ਸਮੱਸਿਆ ਆਉਂਦੀ ਹੈਗੀ। ਤੀਜੀ ਜਿਹੜੀ ਗੱਲ ਕਰ ਲਈਏ ਆਪਾਂ, ਉਹ ਇਸੇ ਦੇ ਵਿੱਚ ਇਹ ਹੈ ਵੀ ਜਦੋਂ ਆਪਾਂ ਕਈ ਵਾਰੀ ਸਬਜ਼ੀ ਵਗੈਰਾ ਲਾ ਲੈਂਦੇ ਹਾਂ ਬੂਟਿਆਂ ਦੇ ਨੇੜੇ, ਤੇ ਉਹ ਸਬਜ਼ੀ ਨੂੰ ਜਦੋਂ ਪਾਣੀ ਦਿੰਦੇ ਹਾਂ ਤਾਂ ਹਰੇਕ ਵਾਰੀ ਫਲਾਂ ਦੇ ਬੂਟੇ ਨੂੰ ਪਾਣੀ ਲੱਗਦਾ ਰਹਿੰਦਾ ਗਾ, ਉਹਦੇ ਨਾਲ ਵੀ ਜਿਹੜਾ ਇਹ ਫਲ ਝੜਨ ਦੀ ਸਮੱਸਿਆ ਆਪਾਂ ਨੂੰ ਆ ਜਾਂਦੀ ਹੈਗੀ। ਜ਼ਿਆਦਾ ਪਾਣੀ ਤੋਂ ਬਚਾਅ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ? ਬੂਟੇ ਦੇ ਨੇੜੇ ਉੱਚਾ ਥੜਾ ਬਣਾਉਣਾ ਜੀ, ਜੇ ਡੂੰਘੀ ਥਾਂ ਤਾਂ ਉਹਨੂੰ ਮਿੱਟੀ ਦੇ ਨਾਲ ਭਰ ਦੇਣਾ। ਜੇਕਰ ਮਿੱਟੀ ਤੁਹਾਡੀ ਚੀਕਣੀ ਹੈਗੀ, ਪਾਣੀ ਨਹੀਂ ਪੀਂਦੀ, ਤਾਂ ਤੁਸੀਂ ਥੋੜ੍ਹੀ ਥੋੜ੍ਹੀ ਮਿੱਟੀ ਕੱਢ ਕੇ ਉਹਦੇ ਵਿੱਚ ਰੇਤਾ ਜਾਂ ਬਰੇਤੀ ਰਲਾ ਸਕਦੇ ਹੋ ਕਿ ਉਹਦੇ ਨਾਲ ਵੀ ਜਿਹੜਾ ਇਹ ਮਸਲਾ ਹੱਲ ਹੋ ਜਾਂਦਾ ਹੈਗਾ। ਤੀਸਰਾ ਕਾਰਨ ਜਿਹੜਾ ਆਪਾਂ ਕੀਤਾ ਸੀਗਾ ਜ਼ਿਕਰ ਜਿਹਦਾ ਕਿ ਫਲ ਜ਼ਿਆਦਾ ਲੱਗ ਜਾਂਦਾ ਕਈ ਵਾਰ, ਜਾਂ ਆਪਾਂ ਥਿਨਿੰਗ ਨਹੀਂ ਕਰਦੇ ਜਾਂ ਖੁਰਾਕ ਨਹੀਂ ਪੂਰੀ ਦਿੱਤੀ ਹੁੰਦੀ, ਉਹਦਾ ਇਹੀ ਹੁੰਦਾ ਕਿ ਰੂੜੀ ਦੀ ਖਾਦ ਦਸੰਬਰ ਜਨਵਰੀ ਦੇ ਵਿੱਚ ਬੂਟਿਆਂ ਨੂੰ ਆਪਾਂ ਦੇਣੀ ਹੁੰਦੀ ਹੈਗੀ। ਉਸ ਸਮੇਂ ਆਪਾਂ ਲਗਭਗ ਇੱਕ ਸਾਲ ਦੇ ਬੂਟੇ ਨੂੰ ਦਸ ਕੁ ਕਿੱਲੋ ਖਾਦ, ਦੋ ਸਾਲ ਦੇ ਨੂੰ ਵੀਹ ਕਿੱਲੋ ਖਾਦ, ਅਤੇ ਉਹਦੇ ਨਾਲ ਹੀ ਆਪਾਂ ਜਿਹੜੀ ਥੋੜ੍ਹੀ ਬਹੁਤੀ ਖਲ ਅੱਧਾ ਕੁ ਕਿੱਲੋ ਸਾਲ ਦੇ ਬੂਟੇ ਨੂੰ ਕੇਰਾਂ ਅਤੇ ਅੱਧਾ ਕਿੱਲੋ ਬਾਅਦ ਦੇ ਵਿੱਚ, ਦੋ ਕਿਸ਼ਤਾਂ ਦੇ ਵਿੱਚ ਜਿਹੜੀ ਖਲ ਦੇਣੀ ਹੁੰਦੀ ਹੈਗੀ। ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇਣ ਦੇ ਨਾਲ ਜਿਹੜੀ ਆਪਾਂ ਨਾਈਟ੍ਰੋਜਨ ਦੀ ਘਾਟ ਪੂਰੀ ਕਰ ਦਿੰਦੇ ਹਾਂ ਅਤੇ ਜਿਹੜੇ ਹੋਰ ਤੱਤਾਂ ਦੀ ਘਾਟ ਆ ਰੂੜੀ ਦੀ ਖਾਦ ਨਾਲ ਆਪਾਂ ਪੂਰੀ ਕਰ ਦਿੰਦੇ ਹੈਗੇ। ਉਹਦੇ ਨਾਲ ਇਹ ਜਿਹੜੇ ਤਰੀਕੇ ਹੈਗੇ ਪਹਿਲੀਆਂ 'ਚ ਵਰਤੇ ਹੋਏ ਬਾਅਦ ਦੇ ਵਿੱਚ ਫਲ ਨੂੰ ਪਕਾਉਣ ਦੇ ਵਿੱਚ ਕੰਮ ਆਉਂਦੇ ਆ। ਸੋ ਜੇਕਰ ਇਸ ਵਾਰ ਫਲ ਝੜ ਰਿਹਾ ਹੈਗਾ, ਇਹਨਾਂ ਤਿੰਨਾਂ 'ਚੋਂ ਕੋਈ ਕਾਰਨ ਆ ਤਾਂ ਉਹ ਤੁਹਾਨੂੰ ਆਪਾਂ ਦੱਸ ਦਿੱਤਾ ਹੈ ਕਿ ਇਹਨਾਂ ਦਾ ਹੱਲ ਕਰ ਸਕਦੇ ਹੋ। ਅਤੇ ਦਸੰਬਰ ਜਨਵਰੀ ਦੇ ਵਿੱਚ ਬੂਟਿਆਂ ਨੂੰ ਖਾਦ ਜ਼ਰੂਰ ਦਿਓ ਤਾਂ ਜੋ ਅਗਲੇ ਸਾਲ ਦਾ ਫਲ ਤੁਹਾਡਾ ਨਾ ਝੜੇ, ਇਸ ਸਾਲ ਝੜ ਰਿਹਾ ਹੈਗਾ। ਬਾਕੀ ਮੌਕੇ ਦਾ ਹੱਲ ਇੱਕ ਹੋਰ ਦੱਸ ਦਿੰਦੇ ਹੈਗੇ, ਉਹ ਹੈਗਾ ਜੀ ਖਲ ਭਿਉਂ ਲਓ ਤੁਸੀਂ, ਜਿਹੜੀ ਅੱਧਾ ਕਿੱਲੋ ਖਲ ਚਾਰ ਕੁ ਲੀਟਰ ਪਾਣੀ ਦੇ ਵਿੱਚ, ਅਤੇ ਪਾਈਆ ਕੁ ਤੁਸੀਂ ਕਲੀ ਭਿਉਂ ਲਓ ਦੋ ਕੁ ਲੀਟਰ ਪਾਣੀ ਦੇ ਵਿੱਚ, ਦੋ ਢਾਈ ਲੀਟਰ ਪਾਣੀ ਦੇ ਵਿੱਚ, ਅਤੇ ਬਾਕੀ ਤੁਸੀਂ ਚਾਰ ਕੁ ਲੀਟਰ ਪਾਣੀ ਦੇ ਵਿੱਚ ਇੱਕ ਪਾਥੀ ਭਿਉਂ ਲਓ ਅਤੇ ਇੱਕ ਖੱਟੀ ਲੱਸੀ ਦਾ ਲੀਟਰ ਲੈ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਦਿਨ, ਜਿਹੜੀ ਪਾਥੀ ਉਹਨੂੰ ਚਾਰ ਕੁ ਦਿਨ ਭਿਉਣਾ ਗਾ, ਬਾਕੀ ਚੀਜ਼ਾਂ ਨੂੰ ਸਵੇਰੇ ਭਿਉਂ ਕੇ ਸ਼ਾਮ ਨੂੰ ਇਹਨਾਂ ਦਾ ਛਿੜਕਾਅ ਤੁਸੀਂ ਬੂਟੇ ਦੇ ਉੱਪਰ ਸਾਰਾ ਪਾਣੀ ਮਿਲਾ ਕੇ ਚਾਰ ਕੁ ਲੀਟਰ, ਬਾਕੀ ਦਸ ਬਾਰਾਂ ਲੀਟਰ ਸਾਦਾ ਪਾਣੀ ਪਾ ਕੇ ਉਹਦਾ ਛਿੜਕਾਅ ਬੂਟੇ ਦੇ ਉੱਪਰ ਕਰੋਗੇ ਤਾਂ ਜਿਹੜਾ ਬੂਟੇ ਦੇ ਉੱਪਰ ਫਲ ਝੜਨ ਦੀ ਸਮੱਸਿਆ ਜਿਹੜੀ ਘੱਟ ਜਾਂਦੀ ਹੈ ਜੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਤੁਹਾਡੇ ਕੰਮ ਆਊਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।